ਕਿਸਾਨੀ ਅੰਦੋਲਨ 2 ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵਿੱਚ ਭਾਰੀ ਜੋਸ਼ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਮੱਦੇਨਜ਼ਰ ਲਗਾਤਾਰ ਵੱਡੇ ਵੱਡੇ ਕਾਫਲੇ ਦਿੱਲੀ ਨੂੰ ਰਵਾਨਾ ਹੋ ਰਹੇ ਨੇ। ਦੂਜੇ ਪਾਸੇ ਪ੍ਰਸ਼ਾਸਨ ਵੀ ਬਾਰਡਰਾਂ ਦੇ ਉੱਤੇ ਸਖਤੀ ਕਰਕੇ ਬੈਠਾ ਹੈ। ਗੱਲ ਕੀਤੀ ਜਾਵੇ ਖਨੌਰੀ ਦੀ, ਤਾਂ ਖਨੌਰੀ ਬਾਰਡਰ ਨੂੰ ਪਾਰ ਕਰਨ ਦੇ ਵਾਸਤੇ ਜਿਹੜਾ ਕਿ ਕਿਸਾਨ ਲਗਾਤਾਰ ਰਵਾਨਾ ਹੋ ਰਹੇ ਨੇ ਅਤੇ ਉਹ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਨੇ। ਆਪਣੇ ਟਰੈਕਟਰ ਟਰਾਲੀਆਂ ਨੂੰ ਮੋਡੀਫਾਈ ਕਰਕੇ ਉਸ ਨੂੰ ਹੀ ਰਹਿਣ ਵਾਲੇ ਘਰ ਬਣਾ ਲਏ ਗਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਅੰਦੋਲਨ ਕੀਤਾ ਸੀ, ਅਸੀਂ ਉਸੇ ਤਰੀਕੇ ਦੇ ਨਾਲ ਪੱਕਾ ਅੰਦੋਲਨ, ਵੱਡਾ ਅੰਦੋਲਨ ਕਰਾਂਗੇ ਅਤੇ ਅਸੀਂ ਆਪਣੇ ਰਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਕਰੀ ਬੈਠੇ ਹਾਂ, ਜਿਹਦੇ ਚੱਲਦੇ ਜਿਹੜੇ ਕਿ ਬਜ਼ੁਰਗਾਂ ਦੇ ਵਿੱਚ ਵੀ ਕਾਫੀ ਜੋਸ਼ ਦੇਖਣ ਨੂੰ ਮਿਲਿਆ। ਆਓ ਮਾਰਦੇ ਹਾਂ ਨਜ਼ਰ ਇਹਨਾਂ ਤਸਵੀਰਾਂ ਤੇ।
ਨੂੰ ਚੱਲੇ ਹੋ, ਹਰਿਆਣਾ ਸਰਕਾਰ ਨੇ ਸਖਤੀ ਬਹੁਤ ਕੀਤੀ ਹੋਈ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ?
ਤਿਆਰੀਆਂ ਸਾਡੀਆਂ ਫੁੱਲ ਨੇ ਜੀ, ਸਾਡੇ ਕੋਲੇ ਫੁੱਲ ਸਮਾਨ ਆ ਸਾਡੇ ਕੋਲੇ। ਉਹ ਬੈਰੀਗੇਟ ਨੇ ਜਿਹੜੇ ਬੈਰੀ ਬੂਰੀ ਗੇਟ ਤਾਂ ਉਹਨਾਂ ਦੇ ਅੜਦੇ ਨਹੀਂ, ਨਾ ਹੀ ਅੱਗੇ ਵਾਲੇ ਨੇ। ਉਹਦਾ ਅਸੀਂ ਭੰਨ ਕੇ ਨਾ ਉਹਨਾਂ ਨੂੰ, ਸਾਡਾ 1 ਮਿੰਟ ਦਾ ਕੰਮ ਆ ਕਦੋਂ ਅਸੀਂ ਲੀਹਾ ਕਿੱਲ ਕੁੱਲ ਤਾਂ ਅਸੀਂ ਉਹੀ ਲਾ ਦਿਆਂਗੇ, ਸਾਡੇ ਕੋਲ ਬਥੇਰਾ ਮਟੀਰੀਅਲ ਲਿਆਂਦਾ ਪਿਆ ਟਰਾਲੀਆਂ ਤਾਂ ਮਟੀਰੀਅਲ ਪਿਆ ਸਾਡੇ।
ਪਰ ਸੜਕਾਂ ਤੇ ਤਾਂ ਕਿੱਲ ਲਾ ਦੇ। ਖੇਤਾਂ ਵਿੱਚ ਦੀ ਹੁਕਮ ਦੇ।
ਅਸੀਂ ਆਏ ਕੱਜੇ ਉੱਥੋਂ ਵੀ ਸਾਡੇ ਨਹੀਂ ਪਊ, ਅਸੀਂ ਲੀਹ ਕੇਰਾ ਸਾਡੀ ਇੱਕ ਟਰੈਕਟਰ ਦੀ ਵੀ ਬਣ ਗਈ, ਅਸੀਂ ਉਹ ਪਾੜਦੇ ਤੁਰੇ ਜਾਵਾਂਗੇ ਉਹਨੂੰ।
ਅੱਛਾ ਜੀ।
ਹਾਂ, ਮੋਦੀ ਮੋਦੀ ਤਾਂ ਸਾਡੇ ਮੂਹਰੇ ਗੱਲ ਹੀ ਨਹੀਂ ਗੱਲ ਕੋਈ ਖਾਸ।
ਹੁਣ ਪੂਰੀ ਤਿਆਰੀ ਕਰਕੇ ਪੂਰਾ ਰਾਸ਼ਨ ਪਾਣੀ ਦਾ
ਫੁੱਲ ਤਿਆਰੀ ਫੁੱਲ ਆ। ਰਾਸ਼ਨ ਪਾਣੀ ਫੁੱਲ ਆ, ਟਰਾਲੀਆਂ 'ਚ ਪਿਆ ਪਏ ਨੇ, ਆਹ ਪਏ ਨੇ ਤੁਹਾਡੇ ਸਾਹਮਣੇ ਸਭ ਕੁਝ, ਗੱਟੇ ਆਲੂਆਂ ਦੇ, ਮੂੰਗੀ ਦੀਆਂ ਦਾਲਾਂ। ਅਸੀਂ ਉੱਥੇ ਲਾਵਾਂਗੇ, ਬੇਸ਼ੱਕ ਤੁਹਾਨੂੰ 2 ਸਾਲ ਰਹਿਣਾ ਪੈ ਜੇ, ਪਰ ਉਹਦੀ ਗੋਡੀ ਲਵਾ ਕੇ ਮੁੜਾਂਗੇ, ਅੱਗੇ ਵਾਲਾ ਕੰਮ ਨਹੀਂ ਗਾ ਵੀ।
ਪਰ ਪਿਛਲੇ ਵਾਰੀ ਤੁਹਾਨੂੰ ਭੇਜਤਾ ਸੀ ਵੀ ਮੰਗਾਂ ਮੰਨ ਲਈਆਂ।
ਆ ਉਹ ਮੰਗ ਲਿਆ, ਉਹ ਭਰਾ ਹੀ ਤਾਂ ਪੰਗਾ ਛੱਡ ਗਿਆ ਵੀ ਉਹ ਕਹਿੰਦਾ ਮੈਂ ਮੰਨ ਲਿਆ।
ਉਹਦੇ ਵਿੱਚ ਥੋੜਾ ਜਿਹਾ ਚੋਣ ਲੜ ਰਹੇ, ਚੋਣ ਤੇ ਉੱਡ ਗਏ ਜੀ।
ਚੋਣ ਦੇ ਮਾਰੇ ਉੱਡ ਗਏ ਉਹ ਪੈਣ ਵਿੱਚ ਉਹ ਬੰਦੇ।
ਕੁਛ ਨਹੀਂ ਕਹਿੰਦੇ।
ਤੇ ਅਸੀਂ ਤਾਂ ਉਹਦੀ ਆਈ ਤੇ ਗੋਲਡ ਨਹੀਂ ਲਵਾ ਕੇ ਉੱਥੋਂ ਤੋਂ ਨਾ ਜਮਾ ਫੜ ਕੇ ਹੱਥ 'ਚ ਵਰਕਾ ਵੀ ਆ ਫੜ ਕੇ ਠੀਕ ਆ, ਫੇਰ ਤੁਰਾਂਗੇ, ਨਹੀਂ ਓਨਾ ਚਿਰ ਅਸੀਂ ਤੁਰਦੇ ਨਹੀਂ ਉੱਥੋਂ। ਪੈਰੀ ਗੱਟਾਂ ਦੇ ਤਾਂ ਸਰ
ਮੇਰਾ ਨਾਮ ਮਲਕੀਤ ਸਿੰਘ ਜੀ, ਭਾਰਤੀ ਕਿਸਾਨ ਬੀਜ ਕੋਸ਼ ਸਿੱਧੂਪੁਰ ਦਾ, ਜ਼ਿਲ੍ਹਾ ਬਰਨਾਲਾ ਦਾ ਪਿੰਡ ਢਿਲਵਾਂ ਦਾ ਇਕਾਈ ਪ੍ਰਧਾਨ ਹੋਣ ਤੇ।
ਕੀ ਤੁਸੀਂ ਜਿਹੜੀ ਅੱਜ ਚੱਲੇ ਹੋ, ਕਿੱਥੋਂ ਚੱਲੇ ਹੋ ਤੇ ਕਿੱਥੇ ਜਾਣ ਦੀ ਤਿਆਰੀ ਕੀਤੀ ਹੋਈ ਹੈ? ਸਰਕਾਰ ਨੇ ਜਿਹੜੀ ਸਖਤੀ ਕੀਤੀ ਹੈ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ?
ਅਸੀਂ ਪਿੱਛੇ ਦਾਣਾ ਮੰਡੀ ਤੋਂ ਚੱਲੇ ਹਾਂ ਜੀ, ਰਾਤ ਦੇ ਮਹਿਲਾ ਚੌਂਕ 'ਚ ਰੁਕੇ ਹੋਏ ਸੀ, ਉੱਥੇ ਕੱਲ੍ਹ ਆਏ ਸੀ, ਕੱਲ੍ਹ ਸ਼ਾਮ ਦੇ ਰੁਕੇ ਹੋਏ ਸੀਗੇ। ਉੱਥੋਂ ਸਾਰਾ ਕਾਫਲਾ ਬਹੁਤ ਤਗੜਾ ਕਾਫਲਾ ਜੀ, ਕਿਉਂਕਿ 8 ਜ਼ਿਲ੍ਹਿਆਂ ਦਾ ਕਾਫਲਾ ਜੀ, ਬਹੁਤ ਵੱਡਾ ਕਾਫਲਾ ਗਾ।
ਕਿੰਨੀਆਂ ਟਰਾਲੀਆਂ?
ਅਣਮਿੱਥੇ ਟਰਾਲੀਆਂ ਨੇ, ਬਹੁਤ ਵੱਡੀਆਂ ਟਰਾਲੀ ਕਾਫਲੇ ਆ। ਤੇ ਅਸੀਂ ਹੁਣ ਖਨੌਰੀ ਬਾਰਡਰ ਤੋੜਨ ਦੀ ਤਿਆਰੀ ਹੈ ਜੀ, ਜਿਵੇਂ ਸਰਕਾਰ ਦੇ ਭੰਨਾਂਗੇ ਉਹਨੂੰ, ਜੋ ਕੁਛ ਹੋਇਆ ਸਾਨੂੰ, ਚਾਹੇ ਸਾਡੀਆਂ ਜਾਂ ਲਾਸ਼ਾਂ ਭਾਵੇਂ ਜਾਣ ਇੱਥੋਂ।
ਅਸੀਂ ਭੰਨਾਂਗੇ ਜਾਨਾਂਗੇ
ਪਰ ਸਰਕਾਰ ਨਾਲ ਕੱਲ ਮੀਟਿੰਗ ਹੋਈ ਸੀ, ਕੋਈ ਸਿੱਟਾ ਨਿਕਲਿਆ?
ਕੋਈ ਸਾਨੂੰ ਸਰਕਾਰਾਂ ਚੋਂ ਨਾ ਨਿਕਲਦਾ ਨਹੀਂ ਇਨਸਾਫ ਆ, ਨਾ ਸਾਡੇ ਨਾਲ ਬੇਸਿੱਟੇ ਨਿਕਲੀ ਜੀ ਉਹ ਮੀਟਿੰਗ।
ਪਰ ਜੇ ਸਰਕਾਰ ਨੇ ਮੰਗਾਂ ਤੁਹਾਡੀਆਂ ਮੰਨ ਲਈਆਂ, ਕੀ ਤੁਸੀਂ ਵਾਪਸ ਹੋ ਜਾਓਗੇ ਖੁਸ਼ੀ ਖੁਸ਼ੀ?
ਮੀਟਿੰਗਾਂ ਇਹਨਾਂ ਦੀਆਂ
ਹਾਂ ਜੀ, ਮੰਗਾਂ ਹੀ ਮਨਾਉਣੀਆਂ ਸਾਡੇ ਕੋਲ। ਹੁਣ ਮੰਨ ਲਾ ਜੀ ਇੱਥੋਂ ਮੁੜ ਜਾਂਗੇ ਫਿਰ ਧੰਨਵਾਦ ਸਰਕਾਰ ਦੇ।
ਮੰਗਾ ਮੰਨੇ ਬਿਨਾਂ ਨਹੀਂ ਹੱਲ ਦੇਖਦੀ। ਮੰਗਾ ਮਨਾ ਕੇ ਫੇਰ ਹੱਲਾਂਗੇ, ਅੱਗੇ ਨਹੀਂ, ਅੱਗੇ ਵਾਲਾ ਕੰਮ ਨਹੀਂ।
ਜਿਵੇਂ ਸਰਕਾਰ ਚੱਲੂ ਉਵੇਂ ਹੀ ਚੱਲਾਂਗੇ, ਬਣਾ ਕੇ ਜਾਵਾਂਗੇ, ਚਾਹੇ ਸਾਡੇ 2 ਸਾਲ ਲੱਗ ਜਾਣ, ਤੇ ਮੰਗਾਂ ਬਣਾ ਕੇ ਤੁਰਾਂਗੇ ਇੱਥੋਂ।
ਆਪ ਸਾਡੇ 2 ਸਾਲ ਲੱਗ ਜਾਣ, ਅਸੀਂ ਉੱਥੇ ਬੈਠਾਂਗੇ ਪੱਕੇ ਲਾ ਕੇ ਮੋਰਚਾ।
ਸੋ ਦੱਸ ਦਈਏ, ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਵੀ ਉਹ ਦਿੱਲੀ ਨੂੰ ਫਤਿਹ ਕਰਕੇ ਹੀ ਵਾਪਸ ਆਉਣਗੇ। ਜਿੰਨੇ ਮਰਜ਼ੀ ਬੈਰੀਕੇਡ ਲਗਾ ਕੇ ਸਾਨੂੰ ਰੋਕਿਆ ਜਾਵੇ, ਅਸੀਂ ਹਰ ਇੱਕ ਬੈਰੀਕੇਡ ਤੋੜ ਕੇ ਉਹਨਾਂ ਨੂੰ ਪਾਰ ਕਰਾਂਗੇ ਤੇ ਦਿੱਲੀ ਦੇ ਵਿੱਚ ਅਸੀਂ ਦਾਖਲ ਹੋ ਕੇ ਰਵਾਂਗੇ। Bureau report, Harf Punjab TV.